Simranjit Singh Mann ਜਿਨ੍ਹਾਂ ਦੀ ਪਾਰਟੀ ਹੈ ਜੀ Shiromani Akali Dal Amritsar ਵੱਲੋਂ ਆਪਣੇ ਤਿੰਨ ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਇਹ ਦੂਜੀ ਸੂਚੀ ਹੈ ਜੀ। Gangster jaipal bhullar ਦੇ ਪਿਤਾ ਨੇ ਜੀ Bhupinder Singh Bhullar ਨੂੰ ਫਿਰੋਜ਼ਪੁਰ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ ਜੀ।
ਉੱਨੀ ਸੌ ਉਨਾਨਵੇਂ ਵਿੱਚ ਇਹ ਚੋਣ ਲੜੇ ਸੀਗੇ ਪੰਜਾਬ ਦੇ ਵਿੱਚ। ਉੱਨੀ ਸੌ ਉਨਾਨਵੇਂ ਦੇ ਵਿੱਚ ਤੇਰਾਂ ਸੀਟਾਂ ਚੋਂ ਦਸ ਸੀਟਾਂ ਲੈ ਗਏ ਸੀ ਇਹ ਲੋਕ ਸਭਾ ਦੀਆਂ।
Simranjit Singh Mann ਜਿਨ੍ਹਾਂ ਦੀ ਪਾਰਟੀ ਹੈ ਜੀ Shiromani Akali Dal Amritsar ਵੱਲੋਂ ਆਪਣੇ ਤਿੰਨ ਹੋਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਇਹ ਦੂਜੀ ਸੂਚੀ ਹੈ ਜੀ, ਜਿਹਦੇ ਚੱਲਦਿਆਂ Gangster jaipal bhullar ਦੇ ਪਿਤਾ ਨੇ ਜੀ Bhupinder Singh Bhullar ਨੂੰ ਫਿਰੋਜ਼ਪੁਰ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ ਜੀ ਤੇ ਇਮਾਨ ਸਿੰਘ ਮਾਨ ਨੂੰ ਅੰਮ੍ਰਿਤਸਰ ਤੋਂ ਤੇ ਦੂਜੇ ਪਾਸੇ ਖਡੂਰ ਸਾਹਿਬ ਤੋਂ ਹਰਪਾਲ ਸਿੰਘ ਬਲੇਰ ਨੂੰ ਉਮੀਦਵਾਰ ਐਲਾਨਿਆ ਗਿਆ ਜੀ।
ਅੱਜ ਉਮੀਦਵਾਰ ਐਲਾਨ ਤੇ Simranjit Singh Mann, ਜਿਹੜੇ Shiromani Akali Dal Amritsar ਦੇ ਆਗੂ ਨੇ। Shiromani Akali Dal Amritsar ਦਾ ਬੜਾ ਕਮਾਲ ਦਾ ਇਤਿਹਾਸ ਆ ਜੀ। ਉੱਨੀ ਸੌ ਛਿਆਨਵੇਂ ਚ, ਇੱਕ ਮਈ ਉੱਨੀ ਸੌ ਛਿਆਨਵੇਂ ਚ ਪਾਰਟੀ ਬਣੀ ਸੀ ਇਹ। ਉੱਨੀ ਸੌ ਛਿਆਨਵੇਂ ਕਿ ਚੁਰਾਨਵੇਂ ਚ ਬਣੀ ਸੀ ਮੇਰੇ ਖਿਆਲ ਚ। ਉੱਨੀ ਸੌ ਉਨਾਨਵੇਂ ਵਿੱਚ ਇਹ ਚੋਣ ਲੜੇ ਸੀਗੇ ਪੰਜਾਬ ਦੇ ਵਿੱਚ। ਉੱਨੀ ਸੌ ਉਨਾਨਵੇਂ ਦੇ ਵਿੱਚ ਤੇਰਾਂ ਸੀਟਾਂ ਚੋਂ ਦਸ ਸੀਟਾਂ ਲੈ ਗਏ ਸੀ ਇਹ ਲੋਕ ਸਭਾ ਦੀਆਂ Simranjit Singh Mann ਹੋਣੀਂ। ਅਤਿੰਦਰਪਾਲ ਸਿੰਘ ਜੇਲ੍ਹ 'ਚ ਬੈਠਾ ਸੀਗਾ ਤੇ ਜੇਲ੍ਹ 'ਚ ਬੈਠੇ ਨੂੰ ਜਿਤਾ ਜਿਤਾਇਆ ਸੀ ਲੋਕਾਂ ਨੇ। ਜਿੰਦਾ ਕੁੰਜੀ ਦਾ ਉਹ ਚੋਣ ਨਿਸ਼ਾਨ ਸੀਗਾ, ਤੁਹਾਡੇ ਸੇ ਯਾਦ ਹੋਵੇ, ਤੇ ਜੇਲ੍ਹ 'ਚ ਬੈਠੇ ਨੂੰ ਜਿਤਾਇਆ ਸੀਗਾ ਉਹਨੂੰ। ਤੇ ਉਸ ਇਹ ਇਤਿਹਾਸ ਆ ਉਹਦਾ। ਅੰਮ੍ਰਿਤਸਰ ਅਨੰਦਪੁਰ ਸਾਹਿਬ ਦਾ ਐਲਾਨਨਾਮਾ ਲੈ ਕੇ ਆਏ ਲੈ ਕੇ ਆਏ ਸੀ ਇਹ, ਜਿਹਦੇ ਵਿੱਚ ਸਿੱਖਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਕੀਤੀ ਸੀਗੀ। Simranjit Singh Mann ਖਾਲਿਸਤਾਨ ਦੀ ਗੱਲ ਕਰਦੇ ਕਰਦੇ ਉਰੇ ਇੱਥੇ ਤੱਕ ਪਹੁੰਚ ਗਏ। ਕਹਿੰਦੇ ਇੱਕ ਚਿੱਠੀ ਚੱਲਦੀ ਆ Simranjit Singh Mann ਦੀ ਵਿਦੇਸ਼ਾਂ ਵਿੱਚ, ਇੱਕ ਚਿੱਠੀ ਲੈ ਕੇ ਚੱਲ ਜੇ ਬੰਦਾ, ਉਹਨੂੰ ਉੱਥੇ ਸ਼ਰਨ ਮਿਲ ਜਾਂਦੀ ਆ ਬਾਹਰਲੇ ਮੁਲਕ ਦੇ ਵਿੱਚ। ਬੜੀ ਵੱਡੀ ਗੱਲ ਆ ਇਹ। Simranjit Singh Mann ਖੁਦ ਚੋਣ ਲੜ ਰਹੇ ਨੇ ਸੰਗਰੂਰ ਤੋਂ। ਇੱਕ ਵਾਰ ਜਿੱਤੇ ਸੰਗਰੂਰ ਇਹ ਨੜਿਨਵੇਂ 'ਚ, ਇੱਕ ਵਾਰ ਜਿੱਤੇ ਸੀ ਇਹ ਹੁਣ ਜਿਮਨੀ ਚੋਣ ਬਾਈ 'ਚ Simranjit Singh Mann. ਉਸ ਨੂੰ ਬਹੁਤ ਸਾਰੇ ਲੋਕ ਮੁਹੱਬਤ ਕਰਦੇ ਆ Simranjit Singh Mann ਨੂੰ, ਉਹਦੀਆਂ ਬੇਬਾਕੀਆਂ ਗੱਲਾਂ ਤੋਂ ਉਹਨੂੰ ਮੁਹੱਬਤ ਕਰਦੇ ਆ ਤੇ ਉਹਦੀਆਂ ਜਿਹੜੀਆਂ ਦੇਸ਼ ਆਪਣੇ ਸਿੱਖਾਂ ਪ੍ਰਤੀ ਕੀਤੀਆਂ ਧਾਰਨਾਵਾਂ। ਉਹ ਕਹਿੰਦਾ ਮੈਨੂੰ ਸਿੱਖਾਂ ਦੇ ਮੁੱਦੇ ਨਹੀਂ ਚੁੱਕਣ ਦਿੱਤੇ ਗਏ, ਮੈਂ ਲੋਕ ਸਭਾ ਤਾਂ ਨਹੀਂ ਕੁਝ ਬੋਲਿਆ। ਕਹਿੰਦੇ ਸਿੱਖਾਂ ਦੇ ਮੁੱਦੇ ਚੁੱਕਣ ਤੋਂ ਰੋਕਿਆ ਜਾਂਦਾ ਲੋਕ ਸਭਾ ਦੇ ਵਿੱਚ, ਘੱਟ ਗਿਣਤੀਆਂ ਦੇ ਮੁੱਦੇ ਚੱਕਣ ਤੋਂ ਰੋਕਿਆ ਜਾਂਦਾ ਲੋਕ ਸਭਾ ਦੇ ਵਿੱਚ। ਉਹ ਕਹਿੰਦੇ ਨੇ ਉਹ Simranjit Singh Mann. ਉਹਨਾਂ ਨੇ ਅੱਜ ਫਿਰ ਆਪਣੇ ਬੇਟੇ ਨੂੰ ਵੀ ਐਲਾਨਤਾ ਉੱਥੋਂ ਅੰਮ੍ਰਿਤਸਰ ਤੋਂ ਉਮੀਦਵਾਰ, ਤੇ ਬਲੇਰ ਨੂੰ ਐਲਾਨਤਾ ਮੇਰੇ ਖਿਆਲ 'ਚ ਖਡੂਰ ਸਾਹਿਬ ਤੋਂ, ਤੇ ਇਹ ਜਿਹੜਾ ਇਹਨਾਂ ਦੇ ਉਮੀਦਵਾਰਾਂ ਦੇ ਐਲਾਨ ਅੱਜ ਐਲਾਨ ਹੋ ਗਿਆ। ਪਹਿਲਾਂ ਵੈਸੇ ਮਹਿੰਦਰਪਾਲ ਸਿੰਘ, ਪ੍ਰੋਫੈਸਰ ਮਹਿੰਦਰਪਾਲ ਸਿੰਘ, ਅੱਛਾ ਇਹ Gangster ਦੇ ਬਾਪ ਆ ਇਹ jaipal bhullar ਨੇ?
ਜੀ, jaipal bhullar ਦੇ। ਹਾਂਜੀ,
jaipal bhullar Gangster ਹੈ?
Gangster ਸੀਗਾ ਜੀ, ਮਰ ਗਿਆ ਜੀ, ਐਨਕਾਊਂਟਰ ਹੋ ਗਿਆ ਸੀ ਉਹਦਾ ਜੀ।
ਹਾਂ, ਉਹ Gangster ਦਾ ਬਾਪ ਆ ਜਿਹੜੀ ਜਿਹਨੂੰ ਕਿ ਟਿਕਟ ਦਿੱਤੀ ਹੈ Simranjit Singh Mann ਨੇ। Simranjit Singh Mann. ਅੱਛਾ, ਦੀਪ ਸਿੱਧੂ ਜਦੋਂ ਆਇਆ ਤਾਂ ਉਦੋਂ ਇਹ ਇਹ ਬੜੇ ਵੱਡੇ ਪੱਧਰ ਤੇ ਹੋ ਗਿਆ ਵੀ ਇਹ Simranjit Singh Mann ਦੀ ਪਾਰਟੀ ਨੂੰ ਅੱਗੇ ਵਧਾ ਰਿਹਾ ਹੈ। ਦੀਪ ਸਿੱਧੂ ਉਹਦੀ ਫਿਰ ਹੱਤਿਆ ਹੋ ਗਈ ਸੀ, ਮਤਲਬ ਕਿ ਉਹ ਐਕਸੀਡੈਂਟ ਵਿੱਚ ਮਾਰਿਆ ਗਿਆ ਸੀਗਾ। ਫਿਰ ਉਸੇ ਪਾਰਟੀ ਨੂੰ ਅੱਗੇ ਵਧਾਉਣ ਵਾਸਤੇ ਅੰਮ੍ਰਿਤਪਾਲ ਸਿੰਘ ਆ ਗਿਆ ਸੀਗਾ। ਅੰਮ੍ਰਿਤਪਾਲ ਸਿੰਘ ਅੱਜ ਕੱਲ੍ਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈਗਾ, ਉਹ ਆ ਗਿਆ ਸੀਗਾ। ਤੇ ਇਸ ਤਰੀਕੇ ਨਾਲ ਉਹ ਫਿਰ ਇਸ ਪਾਰਟੀ ਨੂੰ ਅੱਗੇ ਵਧਾਇਆ ਜਾ ਰਿਹਾ ਕਿ ਇਹ ਇਹ ਜਿਹੜੀ Simranjit Singh Mann ਦੀ ਜਿਹੜੀ ਪਾਰਟੀ ਹੈਗੀ, ਇੱਕ ਵਾਰੀ ਬਹੁਤ ਉੱਪਰ ਵਧੀ ਸੀਗੀ, ਲੋਕਾਂ ਨੇ ਬੜਾ ਮੁਹੱਬਤ ਕੀਤਾ, ਫਿਰ ਉਹ ਹੇਠਾਂ ਆ ਗਈ ਸੀਗੀ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।